ਸੈਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਦਰਸ਼ਨ ਹੋਏ ਨੇ ਸਾਡੇ ਬਾਬਾ ਜੀ ਦੇ। ਅੱਜ ਤੋਂ ਤਕਰੀਬਨ ਨਵੰਬਰ ਮਹੀਨੇ 'ਚ ਜਦੋਂ ਇਹ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਸੂਬਾ ਪੱਧਰੀ ਸਮਾਗਮ ਤੇ ਆਏ ਸੀ, ਉਸ ਟਾਈਮ ਤੇ ਇਹਨਾਂ ਨੇ ਕਿਹਾ ਸੀ ਕਿ ਮੈਂ ਇੱਕ ਯਾਤਰਾ ਕਰੂੰਗਾ ਗੁਰਦੁਆਰਾ ਪੱਥਰ ਸਾਹਿਬ ਦੀ Leh Ladakh. ਤੇ ਅੱਜ ਉਹ ਸਾਰੇ ਉੱਧਰੋਂ ਘੁੰਮਦੇ ਘੁਮਾਉਂਦੇ ਦਰਸ਼ਨ ਕਰਦੇ ਹੋਏ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਘੁਮਾਣ ਵਿਖੇ ਪਹੁੰਚੇ ਆ। ਬਹੁਤ ਬਹੁਤ ਸਵਾਗਤ ਬਾਬਾ ਜੀ ਤੁਹਾਡਾ। ਤੇ ਕਿਸ ਤਰ੍ਹਾਂ ਦੀ ਰਹੀ ਯਾਤਰਾ, ਦੱਸੋ ਸਾਡੇ।
ਬਹੁਤ ਵਧੀਆ ਜੀ। ਮੇਰਾ ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਆਪਣੇ ਨਗਰ ਕੋਟ ਭਾਈ ਤੋਂ ਗੁਰੂ ਘਰ ਦੇ ਵਿੱਚੋਂ ਅਰਦਾਸ ਬੇਨਤੀ ਕਰਕੇ ਪੰਜ ਮਈ ਨੂੰ ਗੁਰਦੁਆਰਾ ਪੱਥਰ ਸਾਹਿਬ Leh Ladakh ਦੀ ਯਾਤਰਾ ਆਰੰਭ ਕੀਤੀ ਸੀਗੀ ਜੀ, ਤੇ ਬਾਬੇ ਨਾਨਕ ਦੀਆਂ ਖੁਸ਼ੀਆਂ ਪ੍ਰਾਪਤ ਹੋਈਆਂ ਜੀ। ਗੁਰਦੁਆਰਾ ਪੱਥਰ ਸਾਹਿਬ ਦਰਸ਼ਨ ਕਰਕੇ ਉੱਥੋਂ ਦੇ ਪ੍ਰਬੰਧਕਾਂ ਨੇ ਮੇਰਾ ਮਾਣ ਤਾਣ ਕੀਤਾ ਜੀ। ਰਸਤੇ 'ਚ ਹੋਰ ਵੀ ਵੀਰ ਭੈਣ ਜੋ ਮਿਲਿਆ, ਉਹਨਾਂ ਨੇ ਮੇਰਾ ਸਤਿਕਾਰ ਕੀਤਾ ਜੀ, ਜੋ ਭੁੱਲਣਯੋਗ ਨਹੀਂ। ਬਾਬਾ ਨਾਨਕ ਜੀ ਉਹਨਾਂ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਤੇ ਇਹ ਜੋ ਯਾਤਰਾ ਹੈਗੀ ਪੰਜ ਮਈ ਤੋਂ ਪਿੰਡ ਕੋਟਭਾਈ ਤੋਂ ਸ਼੍ਰੀ ਅਨੰਦਪੁਰ ਸਾਹਿਬ, ਕੁੱਲੂ ਮਨਾਲੀ ਹੁੰਦਾ ਹੋਇਆ ਜੀ, ਲੇਹ, ਗੁਰਦੁਆਰਾ ਪੱਥਰ ਸਾਹਿਬ, ਕਾਰਗਲ, ਸ਼੍ਰੀਨਗਰ ਹੁੰਦਾ ਹੈ, ਜੰਮੂ ਕਸ਼ਮੀਰ ਤੇ ਪਠਾਨਕੋਟ ਹੁੰਦਾ ਹੈ ਜੀ। ਤੇ ਭਗਤ ਬਾਬਾ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਦੀ ਦਰ ਤੇ ਅੱਜ ਨਤਮਸਤਕ ਹੋਇਆ ਜੀ। ਮੈਨੂੰ ਬਹੁਤ ਖੁਸ਼ੀ ਮਿਲੀ ਜੋ ਇਸ ਦਰ ਤੇ ਮੈਂ ਦੂਜੀ ਵਾਰ ਆਇਆਗਾ। ਬਾਬਾ ਨਾਨਕ ਜੀ ਮਿਹਰ ਕਰਨ ਸਾਰਿਆਂ ਤੇ, ਜਿੰਨੇ ਵੀ ਯਾਤਰਾ ਕਰਦੇ ਆ ਸਭ ਤੇ ਮਿਹਰ ਭਰਿਆ ਹੱਥ ਰੱਖਣ ਬਾਬਾ ਜੀ।
ਹੋਰ ਬਾਬਾ ਜੀ, ਕੋਈ ਸਾਈਕਲ ਤੇ ਕੋਈ ਮੁਸ਼ਕਲ ਤਾਂ ਨਹੀਂ ਆਈ ਕੋਈ ਇੱਥੇ? ਕੋਈ ਸਾਈਕਲ ਤੁਸੀਂ ਫਿਰ ਇਹ ਲੇਡੀ ਸਾਈਕਲ ਨਵਾਂ ਤਿਆਰ ਕਰਵਾਇਆ?
ਇਹ ਜੀ ਮੇਰੀ ਉਮਰ ਹੁਣ, ਜਦੋਂ ਭਾਰਤ ਯਾਤਰਾ ਪਹਿਲਾਂ ਕੀਤੀ ਸੀ, ਪੌਣੇ ਦੋ ਸਾਲਾਂ 'ਚ ਤਿਹੱਤਰ ਹਜ਼ਾਰ ਕਿਲੋਮੀਟਰ ਸਾਈਕਲ ਚੱਲਿਆ ਸੀਗਾ ਜੀ। ਉਦੋਂ ਮੇਰੀ ਉਮਰ ਚੌਵੀ ਸਾਲ ਸੀ, ਹੁਣ ਮੇਰੀ ਉਮਰ ਤਰੇਹਠ ਸਾਲ ਹੋ ਗਈ ਜੀ। ਤਾਂ ਕਰਕੇ ਇਹ ਜੋ ਸਾਈਕਲ ਲੇਡੀ ਬਣਾਇਆ ਜੀ, ਕਿ ਆਸਾਨੀ ਨਾਲ ਮਿਲ ਕੇ ਤੇ ਬੈਠ ਕੇ ਯਾਤਰਾ ਕਰ ਲਈ ਦੀ ਜੀ, ਤੇ ਬਹੁਤ ਵਧੀਆ, ਕੋਈ ਮੈਨੂੰ ਪ੍ਰੋਬਲਮ ਨਹੀਂ ਆਈ। ਵੱਡੀਆਂ ਵੱਡੀਆਂ ਘਾਟੇ ਸੀ, ਬਾਬਾ ਨਾਨਕ ਦੀ ਆਪੇ ਕਿਰਪਾ ਦੇ ਨਾਲ ਦਰਸ਼ਨਦਾਰ ਹੋਏ ਜੀ।
ਬਹੁਤ ਵਧੀਆ ਲੱਗਦਾ ਜਦੋਂ ਐਡੀ ਉਮਰ ਦੇ ਵਿੱਚ ਤੁਸੀਂ ਐਡੀ ਲੰਬੀ ਯਾਤਰਾ, ਇੱਕ ਹੁੰਦਾ ਵਾ ਕਹਿ ਦੇਣਾ, ਤੁਸੀਂ ਕਰਕੇ ਦਿਖਾਇਆ। ਅੱਜ ਤੁਸੀਂ ਐਡੀ ਲੰਬੀ ਯਾਤਰਾ, ਹਾਲਾਂਕਿ ਮਾਹੌਲ ਉਸ ਟਾਈਮ ਤੇ ਖਰਾਬ ਸੀ ਤੇ ਫਿਰ ਵੀ ਤੁਸੀਂ ਉਹ ਮਾਹੌਲ ਖਰਾਬ ਦੇ ਵਿੱਚ ਵੀ ਤੁਸੀਂ ਯਾਤਰਾ ਕੀਤੀ ਆ ਤੇ ਬਹੁਤ ਵਧੀਆ ਲੱਗਾ। ਬਾਕੀ ਹੋਰ ਕੋਈ ਅੱਗੇ ਦੀ ਪਲੈਨਿੰਗ ਕੀਤੀ ਹੁਣ ਇਹ ਤੋਂ ਵੱਡੀ ਕੋਈ ਯਾਤਰਾ ਕਰਨ ਦੀ, ਕਿ ਜਾਂ ਬਸ ਹੁਣ ਕੋਸ਼ਿਸ਼ ਆ ਰੈਸਟ ਕੀਤੀ ਜਾਵੇ?
ਵੇਖੋ ਜੀ, ਇਹ ਸਾਰੀ ਬਾਬਾ ਜੀ ਦੀ ਜੋ ਕਿਰਪਾ ਦੇ ਨਾਲ ਹੀ ਹੋਣਾ ਜੀ। ਜੋ ਪਹਿਲਾ ਯਾਤਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਾਈਕਲ ਤੇ ਪੰਜ ਵਾਰੀ ਜਾ ਚੁੱਕੇ, ਤਿੰਨ ਵਾਰੀ ਹੇਮਕੁੰਟ ਸਾਹਿਬ ਬਦਰੀਨਾਥ ਜਾ ਚੁੱਕੇ ਜੀ। ਇਹ ਸਾਰੇ ਬਾਬਾ ਜੀ ਦੀ ਕਿਰਪਾ ਦੇ ਨਾਲ ਹੋਇਆ ਜੀ। ਤੇ ਜੋ ਅਗਲਾ ਪ੍ਰੋਗਰਾਮ ਹੋਊਗਾ ਜੀ, ਜੋ ਖੁਦ ਬਾਬਾ ਜੀ ਮਿਲ ਕੇ ਉਹਨਾਂ ਦਾ ਆਸ਼ੀਰਵਾਦ ਦੇ ਨਾਲ ਅਗਲੀ ਯਾਤਰਾ ਕੋਈ ਨਾ ਆਰੰਭ ਕਰਾਂਗੇ ਜੀ।
ਬਹੁਤ ਵਧੀਆ ਲੱਗਾ। ਮੈਂ ਤੁਹਾਡੀਆਂ ਨਾ ਵੀਡੀਓ ਦੇਖਦਾ ਰਹਿੰਦਾ ਵਾਂ ਕਿ ਕਿਸ ਤਰੀਕੇ ਨਾਲ ਰਸਤੇ ਤੁਹਾਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਵੱਖ-ਵੱਖ ਸਟੇਟਾਂ 'ਚੋਂ ਲੋਕ ਤੁਹਾਨੂੰ ਮਿਲੇ, ਉਹਨਾਂ ਨੂੰ ਪੰਜਾਬੀ ਵੀ ਨਹੀਂ ਆਉਂਦੀ, ਹਿੰਦੀ ਵੀ ਨਹੀਂ ਆਉਂਦੀ ਸੀ, ਲੇਕਿਨ ਤੁਹਾਡਾ ਇਹ ਪੜ੍ਹ ਕੇ ਸਾਈਕਲ ਤਾਂ ਉਹ ਉਹ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਤੁਹਾਡਾ ਉਸ ਟਾਈਮ ਤੇ?
ਵੇਖੋ ਜੀ, ਜੋ ਪੂਰੇ ਭਾਰਤ ਦੇ ਵਿੱਚ ਹੁਣ ਵੀ ਲੋਕ ਮੈਨੂੰ ਮਿਲਿਆ ਜੀ, ਮੈਂ ਉਹਨਾਂ ਵੀਰਾਂ ਦਾ ਰਿਣੀ ਹੈ ਜੋ ਮੇਰੀ ਉਹਨਾਂ ਵੀਰਾਂ ਨੇ ਸਪੋਰਟ ਵੀ ਕੀਤੀ ਹੈ ਜੀ। ਰਸਤੇ ਗੱਡੀਆਂ ਰੋਕ ਕੇ, ਕੋਈ ਮੋਟਰਸਾਈਕਲ ਵੀਰ ਗਏ ਰਸਤੇ ਰੋਕ ਕੇ, ਬੜੀ ਹੈਰਾਨੀ ਮੰਨਦੇ ਸੀ ਵੀ ਤੇਰੀ ਉਮਰ ਤਰੇਹਠ ਸਾਲ ਦੀ ਉਮਰ ਵਿੱਚ ਤੂੰ Leh Ladakh ਦੀ ਯਾਤਰਾ ਕਠਿਨ ਹੈਗੀ, ਪਰ ਬਾਬਾ ਨਾਨਕ ਦੀ ਕਿਰਪਾ ਦੇ ਨਾਲ ਸਾਰਾ ਕੁਛ ਬਹੁਤ ਵਧੀਆ ਜੀ, ਸੋਹਣੇ ਦਰਸ਼ਨਦਾਰੇ ਹੋਏ ਜੀ। ਤੇ ਰਸਤੇ 'ਚ ਸੰਗਤਾਂ ਨੇ ਮੈਨੂੰ ਪਿਆਰ ਦਿੱਤਾ ਜੀ, ਮੈਂ ਉਹ ਕਦੇ ਵੀ ਭੁੱਲ ਨਹੀਂ ਸਕਦਾ ਜੀ, ਜੋ ਇੰਨਾ ਮੈਨੂੰ ਸਤਿਕਾਰ ਮਿਲਿਆ ਸੰਗਤ ਵੱਲੋਂ ਜੀ।
ਚਲੋ ਅਸੀਂ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ, ਰਹਿਰਾਸ ਦਾ ਟਾਈਮ ਹੋ ਗਿਆ, ਅਸੀਂ ਅਰਦਾਸ ਕਰਦੇ ਹਾਂ ਤੁਹਾਡੀ ਸਿਹਤ ਬਣੀ ਰਵੇ, ਤੰਦਰੁਸਤੀ, ਤੁਸੀਂ ਇਸੇ ਤਰ੍ਹਾਂ ਯਾਤਰਾ ਕਰਦੇ ਰਹੋ। ਤੇ ਅੱਗੇ ਵੀ ਤੁਹਾਨੂੰ ਮਿਲ ਕੇ ਬਹੁਤ ਆਨੰਦ ਮਿਲਿਆ ਤੇ ਹੁਣ ਵੀ ਤੁਸੀਂ ਯਾਤਰਾ ਕਰਕੇ ਆਏ ਜੇ, ਯਾਤਰਾ ਤੁਸੀਂ ਕਰਕੇ ਆਏ ਜੇ, ਖੁਸ਼ੀ ਸਾਨੂੰ ਆ ਕਿ ਵੀ ਤੁਸੀਂ ਯਾਤਰਾ ਕਰਦੇ ਰਹੇ। ਤੁਹਾਡੀਆਂ ਵੀਡੀਓ ਦੇਖ ਕੇ ਐਂ ਲੱਗਦਾ ਸੀ ਵੀ ਅਸੀਂ ਵੀ ਨਾਲ ਹੀ ਉੱਥੇ ਤੁਹਾਡੇ ਨਾਲ ਹੀ ਯਾਤਰਾ ਕਰ ਰਹੇ ਹਾਂ ਤੇ ਬਹੁਤ ਵਧੀਆ ਲੱਗਾ ਜੀ ਤੁਹਾਡਾ ਇੱਥੇ ਕਸਬਾ ਘੁਮਾਣ ਵਿੱਚ ਆਉਣ ਤੇ ਬਾਬਾ ਜੀ ਦੇ ਸਥਾਨ ਤੇ ਪਹੁੰਚਣ ਤੇ ਬਹੁਤ ਬਹੁਤ।